ਚਾਚਾ ਆ ਗਿਆ ਈ।
ਹੂੰ
ਇਹ ਗੱਲਾਂ ਬੜੀਆਂ ਕਰਨੀਆਂ ਨੇ।
ਕੀ ਗੱਲ ਆ, ਬੜਾ ਬੈਠਾ ਬੱਚੇ ਦੇ ਉੱਪਰ?
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ? ਹੋਰ ਠੀਕ ਠਾਕ ਆ?
ਕਿੱਦਾਂ? ਠੀਕ ਆ, ਬਹਿ ਜਾਓ।
ਬੈਠੇ ਬੈਠੇ। ਹੋਰ ਕਿੱਦਾਂ ਹਾਲ ਚਾਲ?
ਕਿੱਧਰੋਂ?
ਮੈਂ ਤੇ ਘਰੋਂ ਆਇਆ ਸੀਗਾ।
ਅੱਛਾ, ਹੋਰ ਸਿਹਤਾਂ?
ਹਾਂ, ਵਧੀਆ ਵਧੀਆ, ਠੀਕ ਆ। ਮੁਬਾਰਕਾਂ ਵਾ ਹੁਣ ਤੁਹਾਨੂੰ ਵੀ ਬਈ, ਛੱਪੜ ਮਿਲ ਗਿਆ ਠੇਕੇ ਤੇ।
ਕਾਹਦੀਆਂ? ਛੱਪੜ ਲੈ ਲਿਆ ਵਾ?
ਆਹੋ
ਅੱਖ ਹੈਗੀ ਸੀ ਬੜੇ ਚਿਰ ਦੀ ਤੁਹਾਡੀ ਉਦਾਂ।
ਆਹੋ ਆਹੋ, ਪੰਜ ਸਾਲ ਲਈ ਮਿਲਿਆ ਵਾ।
ਪੰਜ ਸਾਲ ਦੀ ਲਿਖਾ ਪੜ੍ਹੀ ਹੋ ਗਈ।
ਹੋ ਗਈ ਹੋ ਗਈ, ਸਾਰਾ ਮੁੱਕ ਗਿਆ ਕੰਮ।
ਚੱਲ ਚੰਗਾ ਆ, ਵਧੀਆ ਕੰਮ ਤੇ ਚਾਚਾ ਵਧੀਆ ਵਾ ਉਦਾਂ ਹਨਾ।
ਆਹ ਠੀਕ ਹੈ, ਚਲੋ ਬੰਦਾ ਆਰੇ ਲੱਗਾ ਰਹਿੰਦਾ ਵਾ, ਆਪਣੇ ਕੰਮ ਦੇ ਵਿੱਚ ਆਰ ਬਣ ਜਾਂਦਾ।
ਹੂੰ
ਤੇ ਹੁਣ ਤੂੰ ਨਾਲ ਰਹਿਣਾ ਵਾ ਪੱਕਾ?
ਹਾਂ, ਉਹ ਚਾਚਾ ਇੱਥੇ ਕੀ ਆ, ਮੈਂ ਤੇ ਤੁਹਾਡੇ ਸਾਹਮਣੇ ਮੰਮੀ ਨੂੰ ਜ਼ੋਰ ਪਾਉਣ ਡਿਆ ਬਾਹਰ ਬੂਰ ਬਾਹਰ ਅੰਦਰ ਦਾ ਕਿਤੇ ਵੇਹਨੇ ਆ।
ਉਹ ਨਹੀਂ, ਬਾਹਰ ਨਹੀਂ ਗਾ ਜਾਣਾ ਅਜੇ। ਮੈਂ ਤੈਨੂੰ ਅੱਗੇ ਵੀ ਇੱਕ ਦਿਨ ਕਿਹਾ ਸੀ ਅੱਗੇ ਵੀ ਇਸ ਗੱਲ ਤੋਂ ਵੀ ਨਹੀਂ ਜਾਣਾ ਬਾਹਰ ਬਿਲਕੁਲ, ਅਜੇ ਇੱਥੇ ਰਹਿਣਾ ਵਾ ਤੇ ਆਹ ਕੰਮ ਕਰਨਾ ਆਪਾਂ ਤਗੜੇ ਹੋ ਗਏ।
ਉਹ ਚਾਚਾ ਇਹ ਚੋਂ ਤੁਹਾਨੂੰ ਬਚਣਗੇ ਕਿ ਮੈਨੂੰ ਕੀ ਮਿਲੂਗਾ ਇਹ ਚੋਂ?
ਉਹ ਸਭ ਕੁਝ ਤੈਨੂੰ ਹੀ ਹੈ, ਕੀ ਕਰਦਾ ਕਮਲਾ ਨਾ ਹੋਵੇ ਤੇ ਜਦੋਂ ਕੰਮ ਹੀ ਸਾਂਝਾ ਕਰਨਾ ਦੋਵਾਂ ਜਾਣਿਆਂ ਨੇ, ਚਾਚੇ ਚਾਚੇ ਭਤੀਜੇ ਨੇ।
ਚੱਲ ਵੇਖ ਲਓ, ਪਰ ਮੇਰਾ ਮਨ ਨਹੀਂ ਵੱਜਦਾ ਇਹ ਕੰਮ ਨੂੰ।
ਨਹੀਂ ਵੱਜਦਾ ਕਿਉਂ ਨਹੀਂਗਾ? ਕੰਮ ਕਰਾਂਗੇ ਤੇ ਫੇਰ ਹੀ ਮਨ ਮਨ ਬਣੂਗਾ। ਜੇ ਕੰਮ ਨਾ ਕੀਤਾ ਤੇ ਫਿਰ ਤੇ ਵਿਹਲੇ ਰਹਿ ਗਏ ਆਪਾਂ।
ਚਾਚਾ ਤੁਹਾਨੂੰ ਪਤਾ ਮੈਨੂੰ ਟੈਨਸ਼ਨ ਘਰ ਦੀ ਆ, ਮੈਂ ਹੁਣ ਇੱਥੇ ਬਾਹਰ ਨਿਕਲਿਆ ਚੰਗਾ ਵਾਂ, ਇੱਥੇ ਤੇ ਫੇਰ ਰਾਤ ਨੂੰ ਸ਼ਾਮਾਂ ਨੂੰ ਸਵੇਰੇ ਘਰ ਹੀ ਰਹਿਣਾ ਵਾ।
ਘਰ ਦੀ ਤੈਨੂੰ ਕਾਹਦੀ ਟੈਨਸ਼ਨ?
ਘਰ ਦੀਆਂ ਟੈਨਸ਼ਨਾਂ ਵਾਧੂ ਕੇ ਹੋਰ ਮੈਂ
ਨਹੀਂ ਨਹੀਂ, ਕਾਹਦੀ ਟੈਨਸ਼ਨ? ਕੋਈ ਸਾਨੂੰ ਤੇ ਟੈਨਸ਼ਨ ਦਿੰਦੀ ਦੀ ਨਹੀਂ, ਬਿਲਕੁਲ ਨਿਊਟਰਲ ਆ ਤੂੰ ਤੇ।
ਉਹ ਤੁਹਾਨੂੰ ਪਤਾ ਹੀ ਆ, ਮੈਂ ਕਿਹਾ ਚੱਲ ਬਾਹਰ ਅੰਦਰ ਗਿਆ ਹੋਊਗਾ ਚਾਰ ਪੈਸੇ ਜੁੜ ਜਾਣਗੇ।
ਉਹ ਨਹੀਂ, ਅਜੇ ਨਹੀਂ ਜਾਣਾ, ਸਾਲ ਭਰ ਨਹੀਂ ਜਾਣਾ ਕਿਤੇ ਵੀ, ਸਾਲ ਤੋਂ ਪਤਾ ਵੇਖਾਂਗੇ। ਨਾਲੇ ਬਾਹਰ ਅੰਦਰ ਦਾ ਜਿਹੜਾ ਕੰਮ ਆ ਨਾ, ਠੰਡਾ ਹੋ ਜੇ ਥੋੜ੍ਹਾ ਜਿਹਾ, ਜੇ ਗਰਮ ਬੜਾ ਵਾ, ਮਾਮਲੇ ਬੜੇ ਗਰਮ ਆ ਸਾਰੇ ਬਾਹਰ ਵਾਲੇ।
ਆਹੋ ਉਹ ਤੇ ਗੱਲ ਹੈਗੀ ਆ, ਤੇ ਗਰਮ ਤੇ ਸਾਡੇ ਘਰ ਵੀ ਬੜਾ ਚੱਲਣ ਡਿਆ ਮਾਹੌਲ।
ਹੂੰ ਮਾਮਲੇ ਨਹੀਂ ਕਿ ਠੰਡੇ। ਉਹ ਨਹੀਂ, ਉਹ ਮਾਹੌਲ ਕਰ ਲਾਂਗੇ ਠੰਡਾ, ਕੁਛ ਨਹੀਂ ਹੁੰਦਾ ਉਹਨੂੰ। ਉਹਨੂੰ ਮੰਮੀ ਨੂੰ ਸਮਝਾ ਲਾਂਗੇ ਨਾਲ ਤੇ ਕੁੜੀ ਨੂੰ ਸਮਝਾਵਾਂਗੇ। ਤੂੰ ਤੇ ਅੱਗੇ ਧੀਰਾ ਵਾਂ ਪਹਿਲਾਂ ਹੀ ਆ, ਤੂੰ ਤੇ ਗੱਲ ਕਰਨ ਵਾਲਾ ਨਹੀਂ ਕੋਈ ਪਤਾ, ਤੂੰ ਤੇ ਤੇਜ਼ ਤਰਾਰ ਹੋਵੇਂ ਤੇ ਗੱਲ ਹੋ ਰਿਹਾ ਕੋਈ।
ਚਾਚਾ ਉਹ ਮੈਂ ਬਹਿ ਕੇ ਸੋਚਣ ਡਿਆ ਸੀ ਵੀ ਜੇ ਚੱਲ ਹਲੇ ਮੇਰਾ ਨਾ ਇੱਦਾਂ ਦਾ ਕੰਮ ਬਣਦਾ ਨਿਆਣੇ ਵੱਲੋਂ ਤੇ ਚੰਗਾ ਸੀਗਾ ਸਗੋਂ, ਐਵੇਂ ਬੋਝ ਜਿਹਾ ਪਿਆ ਰਹਿਣਾ ਮੈਨੂੰ ਬੜੀ।
ਹੂੰ ਉਹ ਤੇ ਇਹ ਤੇ ਜ਼ਰੂਰੀ ਆ, ਇਹ ਤੇ ਬੱਚੇ ਤੇ ਬਹੁਤ ਜ਼ਰੂਰੀ ਆ, ਬਹੁਤ ਲਾਜ਼ਮੀ ਆ ਇਨਸਾਨ ਦੇ। ਇਨਸਾਨ ਬੱਚਿਆਂ ਦੇ ਨਾਲ ਹੀ ਵੱਡਾ ਆ। ਇਹ ਗੱਲ ਕਿਤੇ ਬਹਿ ਕੇ ਵਿਚਾਰਿਆ ਕਰੇਗਾ ਜਦੋਂ ਅਜੇ ਥੋੜ੍ਹਾ ਜਿਹਾ ਹੋਰ ਸਿਆਣਾ ਹੋਏਗਾ ਤੇ। ਅਜੇ ਨਹੀਂ, ਅਜੇ ਤੂੰ ਬੱਚਾ ਵਾ ਨਾ, ਤੂੰ ਆਪ ਬੱਚਾ ਵਾ, ਬੱਚਿਆਂ ਵਾਲੀਆਂ ਗੱਲਾਂ ਕਰ ਜਾਣਾ ਤੂੰ ਅਜੇ।
ਹੁਣ ਫਿਰ ਕੀ ਕਰਾਂ ਚਾਚਾ, ਦੱਸੋ ਮੈਨੂੰ ਕੋਈ ਹੱਲ ਦੱਸੋ।
ਇਹ ਇਹ ਹੱਲ ਯਾਰ ਹੈਗਾ ਵਾ ਸਾਡੇ ਕੋਲ, ਜਦੋਂ ਆ ਕਾਰੋਬਾਰ ਹੋ ਗਿਆ ਸਾਡਾ ਇੱਥੇ, ਹੱਲ ਦਾ ਇਹਦੇ ਨਾਲੋਂ ਵੱਡਾ ਹੱਲ ਕਿਹੜਾ ਵਾ? ਹੈਂ, ਇਹਦੇ ਨਾਲੋਂ ਵੱਡਾ ਕਿਹੜਾ ਹੱਲ ਆ? ਮੈਂ ਬੰਬੀ ਚਲਾਵਾਂ ਜਰੀ ਕੁ, ਆ ਜਾ ਤੈਨੂੰ
ਛੱਡ ਲੋ,
ਆ ਬੰਬੀ ਚਲਾਈਏ ਜਰੀ ਕੁ।
ਬੱਤੀ ਆਉਣ ਡਈ ਆ।
ਬੱਤੀ ਆ ਹੁੰਦੀ ਆ।
ਚਾਚਾ ਆ ਵੀ ਉਦਾਂ ਕੰਮ ਵਧੀਆ ਹੀ ਓ, ਮੋਟਰ ਟਿਕਾਣੇ ਲੱਗੀ ਓ, ਕਿਤੇ ਰਾਤ ਬਰਾਤੇ ਉੱਠ ਕੇ ਬੰਦਾ ਇੱਥੋਂ ਛੱਡ ਵੀ ਲੈਂਦਾ ਹਨਾ।
ਹੈਂ? ਨਹੀਂ ਨਹੀਂ, ਨਾਲ ਆ ਘਰ ਦੇ ਘਰ, ਆਪਣੇ ਘਰਾਂ ਦਾ ਤੇ ਆਸਰਾ ਇਹੋ ਹੀ ਆ ਕਿ ਸਭ ਤੋਂ ਵੱਡਾ ਆਸਰਾ ਇਹੋ ਹੀ ਆ।
ਹਾਂ, ਇਹ ਆ ਵੀ ਦੂਰ ਨਹੀਂ ਜਾਣਾ ਹਨਾ।
ਹੂੰ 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 ਦੂਰ ਕਾਹਦਾ ਵੀ ਘਰੇ ਹੈਗੀ ਇੱਥੇ ਵਧੀਆ ਬਣਿਆ।
ਹਾਂ ਚਾਚਾ, ਪਰ ਪਾਣੀ ਉਦਾਂ ਹੀ ਪੀਣ ਵਾਲਾ ਤਾਂ ਨਹੀਂ ਆ?
ਨਹੀਂ ਬੇਟਾ, ਇਹਦਾ ਬੋਰਿੰਗ ਬੜੀ ਡੂੰਘੀ ਐ, ਬੋਰ ਦੀ ਦੱਸਦੇ ਆ।
ਹਾਂ,
ਹਾਂ, ਇਹ ਢਾਈ ਸੌ ਫੁੱਟ ਬੋਰ ਆ।
ਛੱਪੜ ਦੇ ਕੰਢੇ ਆ ਮੈਂ ਕਿਹਾ ਤਾਂ ਕਰਕੇ।
ਨਹੀਂ ਨਹੀਂ, ਛੱਪੜ ਦਾ ਕੰਡਾ ਨਹੀਂ, ਇੱਥੇ ਜਿਹੜਾ ਇਹ ਪਾਣੀ ਆ ਨਾ, ਇਹਦਾ ਤੇ ਸਾਰਾ ਪਾਣੀ ਵੱਧ ਤੋਂ ਵੱਧ ਜਿਹੜਾ ਜ਼ਮੀਨ 'ਚ ਰਿਸਣਾ ਵਾ, ਇਹਨੇ ਤੀਹ ਫੁੱਟ ਤੋਂ ਵੱਧ ਨਹੀਂ ਜਾਣਾ ਰਿਸ ਕੇ।
ਹਾਂ, ਇਹਨੇ ਛੱਪੜ ਦੇ ਪਾਣੀ ਨੇ।
ਇਹ ਇਹ ਆ ਤੇ ਇਹ ਦੋ ਸੌ ਫੁੱਟ ਤੋਂ ਸਵਾ ਦੋ ਸੌ ਫੁੱਟ ਤੋਂ ਤੇ ਪਾਣੀ ਆਉਣ ਡਿਆ ਥੱਲਿਓਂ।
ਅੱਛਾ,
ਇਹ ਪਾਣੀ ਦੇ ਆਏ ਦਾ ਜਿਹੜਾ ਉਹ ਕੁਆਲਿਟੀ ਆ, ਜਿਹੜਾ ਤੁਸੀਂ ਆਰਓ ਲਾਏ ਨਾ ਘਰਾਂ 'ਚ, ਉਹਦੇ ਨਾਲੋਂ ਵੀ ਚੰਗੀ ਕੁਆਲਿਟੀ ਇਹਦੀ।
ਹਾਂ,
ਏਡਾ ਸਾਫ਼ ਪਾਣੀ, ਵਧੀਆ ਪਾਣੀ ਆ।
ਓਕੇ,
ਇਹ ਟੈਸਟ ਕਰਾਇਆ ਸੀ ਪਿੱਛੇ ਜਿਹੇ ਬੰਦਿਆਂ ਨੇ ਇੱਥੇ।
ਅੱਛਾ, ਹਾਂ
ਇਹ ਤੇ ਸਾਨੂੰ ਚਲੋ ਹੁਣ ਮਿਲਿਆ ਵਾ ਨਾ, ਤੇ ਮੈਂ ਤੇ ਟੈਸਟ ਨਹੀਂ ਕਰਾਇਆ, ਦੱਸਦੇ ਵੀ ਇਹਦਾ ਪਾਣੀ ਬਹੁਤ ਵਧੀਆ, ਪੀਣ ਯੋਗ ਪਾਣੀ ਇਹਦਾ।
ਹਾਂ, ਅੱਛਾ।
ਹਾਂ
ਚੱਲ ਉਦਾਂ ਹਨਾ ਇੱਥੇ ਖਲੋ ਕੇ ਵੇਖੀ, ਇਹ ਤੇ ਬੜਾ ਵਧੀਆ ਲੱਗਣ ਡਿਆ। ਇੱਧਰ ਨੂੰ ਵੇਖੋ ਕਿੱਡਾ ਹਨਾ।
ਨਹੀਂ ਨਹੀਂ, ਦ੍ਰਿਸ਼ ਹੀ ਸਾਰਾ ਵਧੀਆ ਵਾ, ਸਾਰਾ ਦ੍ਰਿਸ਼ ਹੀ ਵਧੀਆ ਸਾਰਾ ਹੀ।
ਹਾਂ, ਹੂੰ, ਸਿੰਨਰੀ ਹੈਗੇ,
ਇਹ ਇਹ ਤੇ ਸੀਨਰੀ ਇੱਕ, ਇਹ ਤੇ ਸਾਡੇ ਪਿੰਡ ਦੀ ਇੱਕ ਸੀਨਰੀ ਆ। ਇਹੋ ਇਦਾਂ ਦੀ ਸੀਨਰੀ ਆਮ ਥੋੜਾ ਬਣਦੀ ਆ ਪਿੰਡਾਂ ਦੇ ਵਿੱਚ।
ਸਹੀ ਗੱਲ।
ਅੱਛਾ ਇਹ ਵੇਖ, ਪਹਿਲੀ ਗੱਲ ਆ, ਸਭ ਤੋਂ ਖਾਸੀਅਤ ਇਹਦੀ ਇਹ ਆ ਵੀ ਇਹ ਪਿੰਡ ਦੀਆਂ ਗਲੀਆਂ ਨਾਲੀਆਂ ਨਾਲੋਂ ਇਹ ਜਿਹੜਾ ਪਾਣੀ ਦਾ ਲੈਵਲ ਇਸ ਵੇਲੇ ਕਿੰਨਾ ਡੂੰਘਾ ਆ ਵੇਖ।
ਹਾਂ, ਆਹੋ, ਇਹ ਤੇ ਗੱਲ ਹੈਗੀ, ਨੀਵਾਂ ਹਨਾ ਬਹੁਤ।
ਇਹਦੇ ਹਾਂ ਇਹਦੇ ਨਾਲ ਇਹ ਇਹਦਾ ਵਾ ਵੀ ਜਦੋਂ ਪਿੰਡ ਦਾ ਪਾਣੀ ਆ ਨਾ ਸਾਰਾ, ਉਹ ਇਹਦੇ ਵਿੱਚ ਨਾਲੀਆਂ ਦਾ ਪਾਣੀ ਟੁੱਟ ਕੇ ਆਉਂਦਾ ਥੱਲੇ ਡਿੱਗਦਾ ਜ਼ੋਰ ਨਾਲ।
ਹਾਂ ਹਾਂ,
ਕਿਉਂਕਿ ਮੇਰੇ ਮੈਨੂੰ ਤਾਂ ਐਂ ਲੱਗਦਾ ਵੀ ਜਿਹੜੀਆਂ ਗਲੀਆਂ ਨਾਲੀਆਂ ਨਾ ਸਾਰੀਆਂ ਇੱਥੋਂ ਇਹਦੇ ਨਾਲੋਂ ਪੰਜ ਫੁੱਟ ਇਸ ਲੈਵਲ ਤੋਂ ਉੱਚੀਆਂ ਹੋਣਗੀਆਂ, ਛੇ ਵੱਧ ਹੀ ਹੋ ਸਕਦੀਆਂ।
ਵੱਧ ਹੋਣੀ ਆ ਚਾਚਾ।
ਤੇ ਫਿਰ ਗਲੀਆਂ ਨਾਲੀਆਂ 'ਚ ਪਾਣੀ ਕਿੱਥੋਂ ਖਲੋਣਾ, ਤਾਂ ਹੀ ਤੇ ਚੱਕੜ ਦੀਆਂ ਪਿੰਡ 'ਚ ਕਿਤੇ।
ਹਾਂ, ਇਹ ਗੱਲ ਹੈਗੀ।
ਵਧੀਆ ਵਾ, ਇਸ ਕਰਕੇ ਵਧੀਆ ਵਾ। ਮਤਲਬ ਇਹਨਾਂ ਇਹ ਸਮਝ ਲਾ ਵੀ ਇੱਕ ਪਿੰਡ ਦੀ ਇੱਕ ਵਡਮੁੱਲੀ ਚੀਜ਼ ਵਾ ਇਸ ਵੇਲੇ।
ਹਾਂ
ਜਿਹੜੇ ਪਿੰਡ ਦਾ ਸੀਵਰੇਜ ਹੈ ਨਹੀਂ ਨਾ, ਉਸ ਪਿੰਡ ਦੀ ਹਾਲਤ ਮਾੜੀ ਆ।
ਹਾਂ, ਸਹੀ ਗੱਲ,
ਆ ਇਹ ਸਾਡਾ ਤੇ ਇੱਕ ਸੁਨੇਹਾ ਵੀ ਆ ਲੋਕਾਂ ਨੂੰ ਹੁੰਦਾ ਵਾ ਵੀ ਜਿਹੜੇ ਪਿੰਡ ਦਾ ਛੱਪੜ ਨਹੀਂਗਾ, ਉੱਥੇ ਸੀਵਰੇਜ ਹੈ ਨਹੀਂਗਾ, ਬੁਰੀ ਹਾਲਤ ਆ ਉੱਥੇ।
ਸਹੀ ਗੱਲ।
ਆ ਤੁਸੀਂ ਆਪਣੇ ਘਰਾਂ ਨੂੰ ਜਾਂ ਹੋਰਨਾਂ ਘਰਾਂ ਨੂੰ ਪਿੰਡ ਦੇ ਵਿੱਚ ਲੰਘ ਨਹੀਂ ਸਕਦੇ ਜਿੱਥੇ ਪਾਣੀ ਖਲੋ ਗਿਆ ਗੰਦਾ।
ਹੂੰ, ਸਹੀ ਗੱਲ।
ਤੇ ਪਾਣੀ ਪਿੰਡਾਂ 'ਚ ਹੁਣ ਆਉਂਦਾ ਬੜਾ ਵਾ, ਮੋਟਰਾਂ ਬੜੀਆਂ ਪਿੰਡਾਂ 'ਚ।
ਹਾਂ, ਚੱਲ ਚਾਹ ਬਣਾ ਕੇ ਲਿਆਵਾਂ ਘੁੱਟ।
ਹਾਂ ਚਲੋ ਚਾਹ ਨਹੀਂ ਗੀ ਪੀਣੀ ਹੁਣ ਤੇ ਕੋਈ ਗੱਲ ਨਹੀਂ ਗੀ, ਤੇ ਤੂੰ ਹੁਣ ਤਗੜਾ ਹੋ ਤੇ ਆਪਾਂ ਇਹ ਕੰਮ ਕਰਨਾ ਵਾ, ਠੀਕ ਆ ਨਾ?
ਹਾਂ,
ਆਹੋ ਹਾਂ ਹਾਂ, ਕੋਈ ਗੱਲ ਨਹੀਂ।
ਆਹੋ, ਕੋਈ ਗੱਲ ਨਹੀਂ ਚਾਚਾ, ਨਾਲ ਹੀ ਆ।
ਪਾਣੀ ਤੇ ਬੜਾ ਵਾ ਬਾਕੀ ਦੱਸਦਾ,
ਆਹੋ, ਚੱਲ ਤੁਸੀਂ ਕਰੋ ਇੱਥੇ ਮਾੜਾ ਮੋਟਾ ਕੰਮ, ਮੈਂ ਚਾਹ ਲੈ ਕੇ ਆਉਣਾ ਘੁੱਟ।
ਪਾਣੀ ਤੇ ਬਹੁਤ ਆ। ਚਲੋ ਮੈਂ ਮੈਂ ਵੀ ਇੱਥੇ ਹੀ ਆ ਜੇ, ਕੋਈ ਗੱਲ ਨਹੀਂ, ਮੈਂ ਚਲੋ ਚੰਗਾ ਪੁੱਤ, ਫਿਰ ਚੰਗਾ।
ਆ ਮੈਂ ਆਇਆ ਹੀ ਹਾਂ। ਠੀਕ ਆ, ਠੀਕ ਆ।
ਹਾਂ ਚੰਗਾ।
ਲੱਭੀ ਨਹੀਂ ਕੋਈ ਚਾਦਰ?
ਡਈ ਆ ਸੁਖਵਿੰਦਰ ਵੇਖਣ।
ਹੂੰ ਹੂੰ ਵੇਖ ਲੈ ਕਿਹੜੀ ਚਾਹੀਦੀ ਤੈਨੂੰ।
ਆਹ ਤਾਂ ਨਵੀਆਂ ਵਾ, ਤੇ ਚੱਲ ਨਵੀਂ ਦੇ ਦੇ, ਕੋਈ ਨਹੀਂ ਕਰ ਲਾਂਗੀ।
ਲੈ ਲੈ, ਨਵੀਆਂ ਪੁਰਾਣੀਆਂ ਕਿਹੜੀਆਂ ਵੰਡੀਆਂ ਵਾ, ਜਿਹੜੀ ਜੀ ਕਰਦਾ ਲੈ ਲਾ।
ਆਹੋ ਆਹੋ।
ਪੁਰਾਣੀਆਂ ਵੀ ਹੈਗੀਆਂ ਈ ਓ।
ਨਹੀਂ, ਪੁਰਾਣੀ ਨਹੀਂ ਲੈਣੀ, ਨਵੀਂ ਲੈਣੀ।
ਹਾਂ, ਕਿੰਨੇ ਆ ਜਾਣਾ ਏਡਾ ਖਾਸ ਜਿਹੜੀ ਬੈੱਡ ਤੇ ਵਿਛਾਉਣੀ ਤੂੰ?
ਉਹ ਯਾਰ ਹੈਗੀਆਂ ਮੇਰੇ ਪੁਰਾਣੀਆਂ ਫਿਰ ਤੈਨੂੰ ਪਤਾ ਹੀ ਹੈ ਨਾ, ਕੋਈ ਨਾ ਕੋਈ ਭੈਣ ਭਰਾ ਤੁਰਿਆ ਹੀ ਰਹਿੰਦਾ ਵਾ। ਉਹ ਹੈਪੀ ਕਰਕੇ ਫਿਰ ਤੈਨੂੰ ਪਤਾ ਹੀ ਬਾਹਰ ਕਰਕੇ।
ਅੱਛਾ ਅੱਛਾ।
ਤੈਨੂੰ ਦੱਸਿਆ ਤਾਂ ਹੈਗਾ ਸੀ ਹੈਂ।
ਮੈਂ ਤੇ ਲੈ ਕੇ ਨਾ ਲੈ ਕੇ ਰੱਖ ਹੀ ਛੱਡਦੀ ਆ ਵਿੱਚ। ਸੁੱਖ ਨੂੰ ਵੀ ਬੜੀ ਰੀਝ ਆਵੇ ਵੀ ਨਵੀਆਂ ਨਵੀਆਂ ਚਾ ਦੋ ਵਾ।
ਆ ਦੋ ਸੈੱਟ ਵਾ। ਹੂੰ।
ਇਹ ਸੁੱਖ ਨੇ ਰੱਖੇ ਆ, ਜਿਹੜੀ ਤੈਨੂੰ ਪਸੰਦ ਆ ਲੈ ਲਾ, ਦੂਜੀ ਰਹਿਣ ਦੇ।
ਉਹਨੇ ਫਿਰ ਰੱਖਿਆ। ਚੱਲ ਆ ਆ ਰੱਖ ਲੈ ਫਿਰ, ਆ ਮੈਂ ਏਦਾਂ ਹੀ ਲੈ ਜਾਣੀ, ਫਿਰ ਮੈਂ ਕੀ ਲਿਫਾਫੇ ਚ ਪਾਉਣੀ ਹੈ ਨਾ। ਆ ਰੱਖ ਲੈ। ਆਹ ਤਾਂ ਮੈਂ ਏਦਾਂ ਹੀ ਹੈਗਾ ਕੋਈ ਲਿਫਾਫਾ ਓਦਾਂ?
ਕੋਈ ਨਹੀਂ, ਵੇਖ ਦਿੰਨੀ ਆ।
ਆਹੋ, ਤੂੰ ਉਹ 'ਚ ਪਾ ਦੇ।
ਬਹਿ ਜਾ, ਕੀ ਕਰਨਾ ਜਾ ਕੇ ਤੂੰ?
ਬੈਠੀ ਆ ਮੈਂ। ਪਹਿਲਾਂ ਮੈਂ ਸਾਰੀ ਵਾਰ ਆਦਾ ਚੱਲਦਾ ਚੱਲਦਾ।
ਕੀ ਕਰਨ ਦੀ ਹੈਪੀ?
ਬਸ ਕੁਛ ਨੀ, ਆਪਣੀ ਤਿਆਰੀਆਂ ਸ਼ਿਆਰੀਆਂ ਦੱਸਣ ਦੱਸਿਆ ਤਾਂ ਹੈਗਾ ਤੁਹਾਨੂੰ।
ਅੱਛਾ ਅੱਛਾ।
ਹਾਂ, ਚਲੋ ਹੋਰ।
ਇਹ ਵੀ ਭਾਈ ਆਇਆ ਸੀ ਇੱਥੇ ਤੇ ਉਹਦੇ ਕੋਲ ਲੈ ਲਈਆਂ ਸੁੱਖ।
ਅੱਛਾ। ਹੂੰ ਉਹ ਲਈਆਂ ਯਾਰ, ਮੇਰੇ ਕੋਲ ਵੀ ਚਾਦਰਾਂ ਹੈਗੀਆਂ ਤੇ ਪੁਰਾਣੀਆਂ ਹੋ ਗਈਆਂ ਤੇ ਉਹਨਾਂ ਰੰਗ ਖਰਾਬ ਹੋਏ ਆ, ਤੇ ਮੈਂ ਸਗੋਂ ਲੈਣੀ ਆ, ਤੇ ਜਦੋਂ ਤੁਸੀਂ ਭਾਈ ਆਏ ਤੇ ਮੈਨੂੰ ਵੀ ਦੱਸ ਦਿੰਦੇ, ਮੈਂ ਵੀ ਲੈ ਲੈਂਦੀ ਨਾਲ ਹੀ।
ਉਦੋਂ ਤੇ ਮੈਂ ਵੀ ਇੱਧਰ ਕੰਮ ਹੀ ਕਰਨ ਡਈ ਸੀ ਤੇ ਭਾਈ ਆਪੇ ਲੰਘ ਆਇਆ ਤੇ ਸੁੱਖ ਆਂਦੀ ਚੱਲ ਮੰਮੀ ਲੈ ਲੈਨੇ ਦੋ, ਘਰ ਚੰਗੀਆਂ ਹੁੰਦੀਆਂ ਵਾ।
ਹਾਂ ਹਾਂ। ਤੇ ਉਹੀ ਕੀ ਗੱਲ, ਤੇ ਮੇਰੇ ਕੋਲ ਹੈ ਨਹੀਂ ਸੀ, ਤੇ ਫਿਰ ਮੈਂ ਕਿਹਾ ਚੱਲ ਪ੍ਰਾਹੁਣੇ ਆਉਣੇ ਤੇ ਫਿਰ ਬੁਰੀਆਂ ਲੱਗਦੀਆਂ, ਤੇ ਮੈਂ ਕਿਹਾ ਚੱਲ ਮੈਂ ਭੈਣ ਜੀ ਵੱਲ ਜਾਂਦੀ ਤੇ ਉਹਨਾਂ ਕੋਲ ਲੈ ਕੇ ਆਉਣੀ ਆ। ਮੈਂ ਤਾਂ ਕਰਕੇ।
ਚੱਲ ਫਿਰ ਕੀ, ਚੀਜ਼ ਹੋਵੇ ਤੇ ਲੈ ਜੇ ਬੰਦਾ, ਉੱਥੇ ਕੀ ਹੋਣ ਲੱਗਾ।
ਆਹੋ। ਨਹੀਂ, ਕੋਈ ਗੱਲ ਨਹੀਂ, ਨਾ ਹੋ ਤੇ ਮੈਂ ਤੇ ਪੈਸੇ ਦੇ ਦੂੰਗੀ ਤੁਹਾਨੂੰ।
ਲਿਆ ਫੜਾ।
ਨਹੀਂ, ਹੁਣ ਲੈ ਕੇ ਆਉਂਗੀ ਕਿ ਹੁਣ ਥੋੜ੍ਹਾ ਮੈਂ ਲੈ ਕੇ ਆਈ ਆ।
ਨਹੀਂ, ਦੇ ਦੇ ਪੈਸੇ ਪਹਿਲਾਂ, ਪੈਸੇ ਦੇ ਦੇ।
ਨਹੀਂ, ਨਵੀਂ ਚਾਦਰ ਵਾ ਨਾ। ਆਹੋ, ਤੇ ਕੋਈ ਗੱਲ ਨਹੀਂ, ਫਿਰ ਕੀ ਹੈ।
ਹਾਏ ਓਏ ਰੱਬਾ, ਪੈਸਿਆਂ ਦੀ ਕੁਛ ਜ਼ਿਆਦਾ ਨਹੀਂ ਗੱਲ ਕਰਨ ਡਿਆ ਵੀ ਹੁਣ ਜ਼ਿਆਦਾ ਤਗੜੀ ਹੋ ਗਈ ਨਾ ਤਦ ਕਰਕੇ।
ਨਹੀਂ ਨਹੀਂ, ਤਗੜੀ ਨਹੀਂ ਹੋਈ, ਫਿਰ ਵੀ ਤੁਸੀਂ ਤਾਂ ਚੀਜ਼ ਪੈਸੇ ਦੀ ਲਈ ਹੈ, ਇਹ 'ਚ ਗੱਲ ਹੀ ਗੱਲ ਆ।
ਕੋਈ ਨਹੀਂ, ਗਜਾ ਸੁੱਖ ਨੇ ਵਿਛਾਲੀ ਤੇ ਗਜਾ ਸੁਖਵਿੰਦਰ ਨੇ ਵਿਛਾਲੀ, ਇੱਕ ਗੱਲ ਹੀ ਆ।
ਚਲੋ ਫਿਰ ਠੀਕ ਹੈ ਫਿਰ।
ਕੋਈ ਗੱਲ ਨਹੀਂ, ਤੂੰ ਵਿਛਾ ਜਾ ਇੱਧਰ।
ਚਲੋ ਚਲੋ ਠੀਕ ਹੈ ਫਿਰ।
ਸੁਖਵਿੰਦਰ, ਹੈਪੀ ਦੇ ਕੱਪੜੇ ਬਣਾ ਲਏ ਆ?
ਹਾਂਜੀ। ਤੁਹਾਨੂੰ ਪਤਾ ਹੀ ਹੈ, ਬਣਦੇ ਤਾਂ ਟਾਈਮ ਲੱਗਦਾ ਹੀ ਹੈ, ਥੋੜ੍ਹੇ ਬਹੁਤੇ ਬਣਾ ਲਏ ਆ, ਥੋੜ੍ਹੇ ਬਹੁਤੇ ਬਣਨੇ ਆ।
ਤੇ ਜਾਏਂਗੀ ਬਾਜ਼ਾਰ ਤੇ ਦੋ ਕਾਟਨ ਦੀਆਂ ਚੁੰਨੀਆਂ ਲਿਆ ਦੀ ਹਾਂ।
ਤੇ ਕੋਈ ਨਹੀਂ, ਲਿਆ ਦੂੰਗੀ। ਤੇ ਅੱਛਾ, ਤੁਸੀਂ ਨਹੀਂ ਗਏ? ਤੁਸੀਂ ਲੈ ਆਉਣੇ ਆ ਆਪ ਜਾ ਕੇ।
ਮੈਂ ਆਪ ਕਿੱਦਾਂ ਜਾਵਾਂ? ਇੱਕ ਝੱਟ ਤੇ ਢਿੱਲੀ ਹੋ ਜਾਂਦੀ ਆ, ਇਹਨੂੰ ਛੱਡ ਕੇ ਕੱਲੀ ਕਿੱਦਾਂ ਜਾਵਾਂ?
ਹਾਂ, ਇਹ ਵੀ ਗੱਲ ਸਹੀ ਆ, ਤੇ ਕੋਈ ਨਹੀਂ, ਮੈਂ ਲਿਆ ਦੂੰਗੀ।
ਲਿਆਵੀਂ ਥੋੜੀਆਂ ਖੁੱਲੀਆਂ ਖੁੱਲੀਆਂ, ਨਿੱਕੀਆਂ ਜਿਹੀਆਂ ਨਾ ਲਿਆ ਦੀ।
ਹਾਂ ਹਾਂ, ਤੇ ਕੋਈ ਨਹੀਂ, ਲਿਆਵਾਂਗੀ, ਦੋਵੇਂ ਕਲਰਾਂ ਵਾਲੀਆਂ ਲਿਆਵਾਂਗੇ। ਹਾਂਜੀ।
ਆਹੋ, ਇੱਕ ਸਹੀ ਸਹੀ ਲੈ ਆਈ, ਇੱਕ ਸੁੱਖ ਲਈ ਲੈ ਆਈ ਵੀ ਰੰਗ ਵੇਖ ਕੇ ਵਧੀਆ ਜਿਹਾ।
ਹਾਂ ਹਾਂ, ਠੀਕ ਆ। ਹਾਂ, ਹੁਣ ਪੁੱਤ ਤੂੰ ਕੀ ਕਰਨ ਡਈ ਆ?
ਕੁਛ ਨਹੀਂ ਚਾਚੀ, ਹੋਰ ਤਾਂ ਕੁਛ ਖਾਣ ਨੂੰ ਜੀ ਨਹੀਂ ਕਰਦਾ, ਭੁਜੀਆ ਪਿਆ ਸੀ ਇਹ, ਮੈਂ ਕਿਹਾ ਚਲੋ ਖਾ ਲੈਂਦੀ ਬੈਠੀ, ਇਹ ਬੈਠੀ ਖਾਣ ਡਈ।
ਹਾਂ।
ਉਦਾਂ ਹੀ ਖਾਈ ਜਾਂਦੀ, ਚਾਹੇ ਦੁੱਧ ਲੈ ਲੈਂਦੀ ਹੋ, ਚਾਹੇ ਚਾਹ ਬਣਾ ਲੈਂਦੀ ਹੋ।
ਚਾਹ ਬਣਾ ਲੈਂਦੇ।
ਚਾਹ ਬਣਾਈ ਨਹੀਂ ਮੰਮੀ ਨੇ।
ਚੱਲ ਮੈਂ ਬਣਾ ਦਿੰਦੀ ਤੈਨੂੰ ਚਾਹ।
ਕੋਈ ਨਹੀਂ, ਬਹਿ ਜਾ ਮੰਮੀ, ਬਣਾ ਲੈਣੀ, ਮੈਂ ਹੀ ਬਣਾਉਣੀ, ਤੁਸੀਂ ਬਹਿ ਜਾਓ ਚਾਚੀ ਲੈ ਕੇ।
ਹਾਂ ਹਾਂ।
ਕੋਈ ਨਹੀਂ, ਮੈਂ ਬਣਾ ਲਿਆਉਣੀ ਆ।
ਵੇਖ ਇਹਨਾਂ ਕਿਸ ਤਰ੍ਹਾਂ ਖਲਾਰਾ ਪਾਇਆ ਵਾ, ਰੁੱਖ ਰੱਖ ਸਭ ਵਢਾਏ ਆ। ਜਾਪਦੇ ਇਹਨਾਂ ਮਿਸਤਰੀ ਮੁਸਤਰੀ ਡਾਉਣੇ ਹੋਣੇ ਆ।
ਹਾਏ, ਇਹ ਕੌਣ ਤੁਰਿਆ ਆਉਣ ਡਿਆ? ਮਨਜੀਤ ਦੀ ਸੱਸ, ਇਹ ਵੀ ਕੱਲੀ, ਇਹ ਕਿੱਧਰ ਆ ਗਈ ਹੁਣ? ਰਵਿੰਦਰ, ਮਨਜੀਤ ਦੀ ਸੱਸ ਆ ਗਈ ਆ।
ਹਾਂਜੀ। ਮਨਜੀਤ ਸੱਸ ਆ ਗਈ ਆ?
ਕੀ ਪਤਾ ਕਿੱਧਰ ਆਈ ਆ ਹੁਣ ਇਹ।
ਤੇ ਮਨਜੀਤ ਵੀ ਨਾਲ ਆਈ ਆ?
ਨਹੀਂ, ਮਨਜੀਤ ਨਹੀਂ ਆ, ਕੱਲੀ ਆ। ਇਹ ਆ ਵੀ ਕੋਈ ਗੱਲ ਕਰੂਗੀ ਤੇ ਸਾਂਭ ਲਈ ਹੁਣ।
ਕੋਈ ਨੀ ਕੋਈ ਨੀ, ਸਾਂਭ ਲਾਂਗੇ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ, ਤੁਸੀਂ ਦੱਸੋ?
ਹਾਂ ਠੀਕ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਇਹ ਭੈਣ ਜੀ ਮੇਰੀ ਨੂੰਹ ਆ, ਸਾਬੀ ਦੀ ਘਰ ਦੀ।
ਅੱਛਾ ਅੱਛਾ, ਸਾਬੀ ਦੀ ਘਰ ਦੀ।
ਹਾਂ,
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਮੈਂ ਤੇ ਵੇਖੀ ਨਹੀਂ ਸੀ, ਨਾ ਇਹਨਾਂ ਮੇਰੇ ਕੋਲ ਖੜੀ ਤੇ ਨਾ ਮੈਂ ਵੇਖੀ।
ਮੈਂ ਬਹੁਤ ਖਲੋ ਇਹ ਕੁਰਸੀਆਂ।
ਉਹੀ ਤੇ ਗੱਲ ਆ ਨਾ, ਤੁਸੀਂ ਤੇ ਵੇਖੀ ਨੀ।
ਆਹੋ, ਚਾਹੀਦਾ ਨਾ ਉਸ ਤਰ੍ਹਾਂ ਹਨਾ ਖੜਨੀ।
ਚੱਲ ਕੋਈ ਨੀ, ਬੈਠੋ।
ਚਲ ਭੈਣ ਜੀ ਬਹੁ,
ਹਮ, ਬਹਿ ਜਾ ਭੈਣ ਜੀ ਤੁਸੀਂ ਵੀ।
ਹੋਰ ਸਭ ਠੀਕ ਠਾਕ ਆ?
ਮੈਂ ਪਾਣੀ ਲਿਆਵਾਂ।
ਲਿਆਓ ਪਾਣੀ ਲਿਆਓ। ਹਾਂਜੀ ਠੀਕ ਆ, ਹੋਰ ਤੁਸੀਂ ਦੱਸੋ?
ਹਾਂ ਠੀਕ ਆ।
ਤੇ ਕਿੱਦਾਂ ਮਨਜੀਤ ਦਾ?
ਠੀਕ ਆ।
ਤੇ ਗੁੜੀਆ?
ਗੁੜੀਆ ਵੀ ਠੀਕ ਆ।
ਦੋਨੋਂ ਠੀਕ ਆ?
ਹਾਂਜੀ।
ਤੇ ਘਰੇ ਕਿ ਗਈਆਂ ਸਕੂਲੇ ਸਕਾਲੇ ਜਾਂ ਕੀ ਛੁੱਟੀਆਂ ਛੁੱਟੀਆਂ ਪਈਆਂ ਕਿੱਦਾਂ?
ਆ ਹੁਣ ਤਾਂ ਛੁੱਟੀਆਂ ਪਈਆਂ ਵਾ ਤੇ ਮੈਂ ਤਾਂ ਹੀ ਆਈ, ਮੈਂ ਕਿਹਾ ਚੱਲ ਮੈਂ ਮਿਲ ਆਉਂਦੀ ਇੱਕ।
ਅੱਛਾ ਅੱਛਾ। ਅੱਛਾ ਅੱਛਾ, ਠੀਕ ਹੈ, ਚਲੋ ਵਧੀਆ।
ਹਾਂ
ਤਾਂ ਆਇਆ ਫੋਨ ਬਾਹਰੋਂ ਬੇਟੇ ਦਾ?
ਹਾਂ, ਆਉਂਦਾ ਜੀ।
ਹਾਏ, ਇਹਨੇ ਵੀ ਹੁਣ ਆਉਣਾ ਸੀ। ਸੁਖਵਿੰਦਰ ਵੀ ਬੈਠੀ, ਸੁੱਖ ਵੀ ਬੈਠੀ ਆ ਤੇ ਬੋਲਣ ਲੱਗੀ ਨੇ ਸਾਹ ਵੀ ਨਹੀਂ ਲੈਣਾ। ਜਿਹੜੀ ਗੱਲ ਮੂੰਹ ਆਈ ਉਹ ਕੱਢ ਦੇਣੀ ਆ। ਕਿਤੇ ਸੋਚਣਾ ਨਹੀਂ ਇਹਨੇ ਵੀ ਨੂੰਹ ਬੈਠੀ ਆ ਕਿ ਦਰਾਣੀ ਇਹਦੀ ਬੈਠੀ ਆ। ਗੱਲਾਂ ਗੱਲਾਂ 'ਚ ਇਹਨੇ ਮੇਰੀ ਇੰਨੀ ਕਰਦੀ ਆ, ਕੋਈ ਹਿਸਾਬ ਨਹੀਂ ਆ।
ਭੈਣ ਜੀ, ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਆ?
ਹਾਂਜੀ ਵਧੀਆ ਵਾ, ਸਾਰਾ ਠੀਕ ਠਾਕ ਆ।
ਹੈਪੀ ਕੀ ਕਰਦੀ ਹੁੰਦੀ ਹੁਣ?
ਆ ਲਓ ਭੈਣ ਜੀ ਪਾਣੀ।
ਬਸ ਵਿਹਲੀ ਆ, ਕਰਨਾ ਕੀ ਉਹਨੇ।
ਹੂੰ।
ਹਾਂਜੀ।
ਆਹ ਪੜ੍ਹਾਈ ਤਾਂ ਪੂਰੀ ਹੋ ਗਈ ਆ।
ਹਾਂਜੀ ਹਾਂਜੀ।
ਹਾਂ
ਹੋਰ ਭੈਣ ਜੀ ਕੁੜੀਆਂ ਠੀਕ ਹੀ?
ਠੀਕ ਆ।
ਕੱਲੇ ਆਏ, ਨਾਲ ਕੁੜੀ ਨੂੰ ਲੈ ਆਉਂਦੇ।
ਮੈਂ ਇਕੱਲੀ ਆ ਗਈ, ਕੁੜੀ ਨੂੰ ਤਾਂ ਆਂਦਾ ਨਹੀਂ।
ਤੇ ਲੈ ਆਉਂਦੇ, ਉਹ ਵੀ ਮਿਲ ਗਿਲ ਜਾਂਦੀ।
ਕਿੱਥੋਂ ਲੈ ਆਉਂਦੀ?
ਕਿੱਥੋਂ ਲੈ ਆਉਂਦੀ? ਆਪਣੇ ਪਿੰਡੋਂ ਲੈ ਕੇ ਆਉਣਾ ਸੀ, ਕਿੱਥੋਂ ਲੈ ਆਉਣਾ ਸੀ?
ਉਹ ਤੈਨੂੰ ਕਿਹੜਾ ਭੁਲੇਖਾ ਵਾ?
ਕੀ ਗੱਲ ਕਹਿਣ ਦੇ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ।
ਤੇਰੇ ਹੀ ਸਾਈਨ ਸਾਰੇ ਹੋਏ ਆ, ਸਮਝ ਤੈਨੂੰ ਸਾਰੀ ਆ।
ਸੈਨ ਮੈਂ ਤੇ ਕਿਤੇ ਸੈਨ ਕੀਤੇ ਹੀ ਨਹੀਂ।
ਕੀਤੇ ਕਿਉਂ ਨਹੀਂ? ਉਹਨੂੰ ਸਿਖਾ ਸਿਖਾ ਸਾਰੇ ਐ ਪੜ੍ਹਾਤੀ ਸੀ।
ਨਹੀਂ ਭੈਣ ਜੀ, ਆਹ ਗੱਲ ਗਲਤ ਵਾ। ਕੋਈ ਮਾਂ ਵੀ ਪੜਾਉਂਦੀ ਆ ਇਹੋ ਜਿਹੀਆਂ ਗੱਲਾਂ, ਸਿਖਾਉਂਦੀ ਆਪਣੀ ਧੀ ਨੂੰ ਕੋਈ ਗਲਤ ਤੇ ਗੱਲ?
ਗਲਤ ਕਿਉਂ ਨਹੀਂ ਸਿਖਾਉਂਦੀ? ਤੂੰ ਸਾਰੀਆਂ ਸਿਖਾਈਆਂ ਭੈਣ ਜੀ, ਜੋ ਹੋਈ ਬੀਤੀ, ਜੋ ਵੀ ਆ, ਫੋਨ ਕਰਾਉਂਦੀ ਰਹੀ, ਸਾਰੇ ਕੰਮ ਹੋਏ ਆ।
ਫੋਨ ਭੈਣ ਜੀ ਕਿਹਨੂੰ ਕੀਤਾ? ਫੋਨ ਤੇ ਤੁਸੀਂ ਮੇਰਾ ਨੰਬਰ ਹੀ ਬਲੌਕ ਕੀਤਾ ਸੀ।
ਇੱਥੋਂ ਫੋਨ ਕਰਾਉਂਦੀ ਰਹੀ ਮੁੰਡੇ ਮੇਰੇ ਨੂੰ।
ਅਸੀਂ ਨਹੀਂ ਭੈਣ ਜੀ ਕੁਛ ਵੀ ਕੀਤਾ।
ਕੀਤਾ ਕਿਸ ਤਰ੍ਹਾਂ ਨੀਗਾ, ਉਹਨੇ ਸਭ ਕੁਝ ਮੈਨੂੰ ਦੱਸਿਆ ਸੀ।
ਹੈਂ, ਤੁਸੀਂ ਕੀਤਾ ਵਾ? ਮੈਨੂੰ ਤਾਂ ਪਤਾ ਨਹੀਂ ਆ। ਫੋਨ ਮੈਂ ਤਾਂ ਆਉਂਦੀ ਰਹੀ, ਕੋਈ ਫੋਨ ਫਾਨ ਤੇ ਇਹਨਾਂ ਨੇ ਕੀ
ਨਾ ਸੁਖਵਿੰਦਰ,
ਭੈਣ ਜੀ ਤੁਹਾਨੂੰ ਕੀ ਪਤਾ, ਤੁਸੀਂ ਕਿਸੇ ਵੇਲੇ ਘਰ ਚੱਲ ਜਾਂਦੇ ਹੋਗੇ, ਮਗਰੋਂ ਮਨਜੀਤ ਕਰਦੀ ਰਹੀ ਫੋਨ।
ਮੈਂ ਸੁਖਵਿੰਦਰ ਤੋਂ ਇਲਾਵਾ ਕੋਈ ਗੱਲ ਨਹੀਂ ਕਰਦੀ ਹੁੰਦੀ ਜਿੰਨਾ ਚਿਰ ਮੈਂ ਸੁਖਵਿੰਦਰ ਨਾਲ ਕੋਈ ਗੱਲ ਨਾ ਸਾਂਝੀ ਕਰ ਲਾਂ।
ਉਹਨੂੰ ਕੀ ਪਤਾ ਭੈਣ ਜੀ ਉਹਦਾ ਘਰ ਵੱਖਰਾ ਤੇਰਾ ਵੱਖਰਾ।
ਬੇਸ਼ੱਕ ਅਸੀਂ ਭੈਣ ਜੀ ਵੱਖਰੇ ਆ ਨਾ, ਰਹਿੰਦੀਆਂ ਅਸੀਂ ਇਕੱਠੀਆਂ ਹੀ ਆ, ਹਰ ਗੱਲ ਇੱਕ ਦੂਜੀ ਨਾਲ ਸ਼ੇਅਰ ਕਰਦੀਆਂ ਵਾ।
ਭਾਵੇਂ ਤੂੰ ਭਾਵੇਂ ਤੁਸੀਂ ਇਕੱਠੀਆਂ ਰਹਿੰਦੀਆਂ ਜੇ ਹੈਂ, ਪਰ ਮੇਰੀ ਨੂੰਹ ਨੂੰ ਤਾਂ ਸਿਖਾਲ ਸਿਖਾਲ ਕੇ ਤੇ ਐ ਕੀਤਾ ਸੀ।
ਨਹੀਂ ਭੈਣ ਜੀ, ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਵੀ ਸਿਖਾ ਲਈਏ ਉਹਨੂੰ ਕੋਈ ਗੱਲ।
ਮੈਂ ਸਿਖਾਲ ਕੇ ਸਾਰੇ ਕੰਮ ਬਣਾਏ ਤੁਹਾਂ।
ਕਿਹੜੇ ਕੰਮ ਕੀਤਾ ਕੀ ਅਸੀਂ?
ਤੈਨੂੰ ਸਾਰਾ ਹੀ ਪਤਾ ਵਾ, ਕਿਉਂ ਨਹੀਂ ਪਤਾ?
ਭੈਣ ਜੀ ਕੀ ਬੁਝਾਰਤਾਂ ਨੇ ਪਾਈ ਜਾਂਦੀ, ਬਾਤਾਂ ਜਿਹੀਆਂ ਪਾਈ ਜਾਂਦੀ, ਸਾਫ਼-ਸਾਫ਼ ਦੱਸ ਦੇ।
ਸਾਰਾ ਹੀ ਪਤਾ ਵਾ, ਬੁਝਾਰਤਾਂ ਕਿਉਂ ਪਾਉਣੀਆਂ ਵਾ?
ਬੁਝਾਰਤਾਂ ਹੀ ਪਾਉਣ ਦੀ ਕੀ ਸੁਖਵਿੰਦਰ ਕੋਈ ਗੱਲ?
ਕੀ ਪਤਾ ਵਾ?
ਤੁਹਾਨੂੰ ਭੈਣ ਜੀ ਭਾਵੇਂ ਨਾ ਪਤਾ ਹੋਵੇ, ਇਹਨੂੰ ਸਾਰਾ ਪਤਾ ਵਾ। ਤੁਸੀਂ ਆਪਣੇ ਘਰ ਚਲ ਜਾਂਦੇ ਹੋਗੇ ਤੇ ਮਨਜੀਤ ਨੂੰ ਇਹ ਫੋਨ ਦੇ ਦਿੰਦੀ ਵੀ ਲੈ ਕਰ ਬਾਹਰ।
ਤੇ ਗੱਲ ਕੀ ਹੋਈ ਹੈ? ਕੀ ਮਤਲਬ ਹੋਇਆ ਵਾ?
ਗੱਲ ਇਹਨੇ ਇਹੋ ਹੀ ਦੱਸਣਗੇ ਤੁਹਾਨੂੰ।
ਕੀ ਹੋਇਆ ਭੈਣ ਜੀ?
ਮੈਨੂੰ ਤੇ ਆਪ ਨਹੀਂ ਪਤਾ ਕਿਸ ਗੱਲ ਦਾ, ਗੱਲ ਮੈਂ ਕੀ ਦੱਸਾਂ।
ਕੀ ਬਣਾਇਆ? ਕੀ ਗੱਲ?
ਇਹਨੇ ਲੁਕਾ ਰੱਖਿਆ ਤੁਹਾਡੇ ਕੋਲੋਂ।
ਹਾਏ ਸੱਚੀ ਨਹੀਂ ਭੈਣ ਜੀ ਮੈਨੂੰ ਕਿਸੇ ਗੱਲ ਦਾ ਪਤਾ, ਨਾ ਮੈਂ ਕੋਈ ਗੱਲ ਕੀਤੀ ਆ, ਨਾ ਮੈਨੂੰ ਪਤਾ ਹੀ ਆ।
ਮੈਂ ਸਾਰਾ ਹੀ ਪਤਾ ਤੁਹਾਨੂੰ, ਪਤਾ ਕਿਉਂ ਨਹੀਂ?
ਕੀ ਲੁਕਾ ਰੱਖਿਆ ਵਾ? ਕੀ ਪਤਾ ਵਾ? ਤੁਸੀਂ ਤੁਸੀਂ ਦੱਸ ਦੋ ਨਾ।
ਇਹਨਾਂ ਕੋ ਪੁੱਛੋ।
ਮੇਰੇ ਕੋ ਤਦ ਪੁੱਛੋ ਮੈਨੂੰ ਕੋ ਪਤਾ ਹੋਵੇ, ਮੈਨੂੰ ਪਤਾ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਮੈਨੂੰ ਕੀ ਪਤਾ।
ਲੈ ਦੱਸ, ਗੱਲਬਾਤ ਕਿਉਂ ਨਹੀਂ? ਸਾਰੇ ਇੱਥੋਂ ਗੱਲਾਂ ਸ- ਉਹਨੇ ਸਿੱਖੀਆਂ, ਉੱਥੇ ਜਾ ਕੇ ਕੀਤੀਆਂ।
ਭੈਣ ਜੀ ਇੱਕ ਗੱਲ ਕਵਾਂ ਫੇਰ ਤੁਹਾਨੂੰ ਗੁੱਸਾ ਲੱਗਣਾ, ਜੇ ਤੁਹਾਡੀ ਧੀ ਹੁੰਦੀ ਤੇ ਤੁਸੀਂ ਫਿਰ ਗੱਲਾਂ ਸਿਖਾਲ ਕੇ ਉਹਨੂੰ ਘੱਲਦੇ।
ਅਸੀਂ ਉਹਨੂੰ ਮੱਤ ਪਾਉਂਦੇ।
ਤੇ ਮੈਂ ਵੀ ਮੱਤ ਦੇ ਕੇ, ਹਰ ਮਾਂ ਮੱਤ ਦੇ ਕੇ ਹੀ ਘੱਲਦੀ ਆਪਣੀ ਧੀ ਨੂੰ।
ਬਿਲਕੁਲ ਮੱਤ ਨਹੀਂ ਦਿੱਤੀ ਤੁਹਾਂ।
ਠੀਕ ਆ ਭੈਣ ਜੀ, ਤੁਹਾਨੂੰ ਲੱਗਦਾ ਹੋਊਗਾ, ਮੈਨੂੰ ਜਿੰਨੀ ਕੁ ਲੋੜ ਹੀ ਮੈਂ
ਨਹੀਂ ਚਲੋ ਤੁਸੀਂ ਦੱਸੋ ਨਾ ਕੀ ਮੱਤ ਨਹੀਂ ਦਿੱਤੀ, ਕੀ ਹੋਇਆ ਤੁਸੀਂ ਦੱਸੋ ਨਾ।
ਉਹ ਅੱਗੇ ਇੰਨਾ ਕਰਦੀ ਨਹੀਂ ਜਿੰਨਾ ਹੁਣ ਇੱਥੋਂ ਰਹਿ ਕੇ ਜਾ ਕੇ ਮੇਰੇ ਨਾਲ ਕਰਦੀ ਰਹੀ ਆ।
ਤੇ ਗੱਲ ਕੀ ਹੋਈ ਆ?
ਤੇ ਫੋਨ ਕਰਦੀ ਰਹੀ ਆ ਮੁੰਡੇ ਮੇਰੇ ਨੂੰ।
ਤੇ ਘਰ ਵਾਲਾ ਹੀ ਉਹਦਾ ਕਰਨਾ ਹੀ।
ਤੇ ਫੋਨ ਤੇ ਕਰਨਾ ਹੀ ਆ, ਫੋਨ ਤਾਂ ਉਹਨੇ ਕਰਨਾ ਹੀ ਘਰ ਵਾਲਾ ਉਹਦਾ।
ਤੇ ਘਰ ਵਾਲਾ ਵਾ ਠੀਕ ਆ, ਪਰ ਅੱਗੇ ਨਹੀਂ ਇਸ ਤਰ੍ਹਾਂ ਕਰਦੀ, ਤੁਹਾਂ ਸਿਖਾ ਲਿਆ ਉਹਨੂੰ ਬੜਾ।
ਜੇ ਚੰਗੀ ਮੱਤ ਦਿੱਤੀ ਉਹ ਸੱਸ ਨੇ ਦੇਤੀ, ਜਿਹੜੀ ਮਾੜੀ ਦਿੱਤੀ ਉਹ ਮਾਂ ਨੇ ਦੇਤੀ, ਹਨਾ।
ਨਹੀਂ ਨਹੀਂ ਸਿਖਾ ਲਿਆ ਸਿਖਾ ਲਿਆ ਕੀ ਮੁੜ ਮੁੜ ਉਹੀ ਗੱਲਾਂ ਕਰੇ, ਤੇ ਸਪਸ਼ਟ ਦੱਸੋ ਨਾ।
ਦ- ਮਾਸੀ ਜੀ ਦੱਸੋ ਗੱਲ ਕੀ ਹੋਈ ਹੈ, ਸਾਰੀ ਗੱਲ ਦੱਸੋ।
ਆਹ ਕੀ ਗੱਲ ਹੋਈ ਦੱਸ ਦੋ।
ਗੱਲ ਉਹਨੂੰ ਨਾ ਕਰਦਿਆਂ ਜੋ ਹੋਈਆਂ ਬੀਤੀਆਂ ਮਾਸਾ ਮਾਸਾ ਜਿੰਨੀਆਂ ਧੀਏ ਦੱਸਦੀ ਰਹੀ ਆ।
ਤੇ ਫੇਰ ਮਾਸੀ ਜੀ
ਨਹੀਂ ਭੈਣ ਜੀ
ਉਹ ਤੇ ਚੱਲ ਹੋ ਗਈ ਆ, ਪਰ-
ਤੇ ਦੀਦੀ ਕਿੱਥੇ? ਦੀਦੀ ਨਾਲ ਗੱਲ ਕਰਾਓ ਫੇਰ ਮੰਮੀ ਪੁੱਛ ਲੈਂਦੀ ਕੀ ਗੱਲ ਹੋਈ ਹੈ।
ਧੀਏ ਫੋਨ ਕਿੱਥੇ ਕਰਨਾ ਵਾ, ਤੇ ਕੁੜੀਆਂ ਤੇ ਮਨਜੀਤ ਤੇ ਬਾਹਰ ਚਲ ਗਈ ਆ।
ਬਾਹਰ ਭੈਣ ਜੀ ਕਿੱਥੇ?
ਬਾਹਰ ਆਪਣੇ ਅਹ, ਆਦਮੀ ਕੋਲ ਕਿ ਕਿੱਥੇ।
ਭੈਣ ਜੀ ਆ ਕਿੱਦਾਂ ਦੀ ਗੱਲ, ਨਾ ਸਾਨੂੰ ਦੱਸਿਆ ਨਾ ਕੋਈ ਪੁੱਛਿਆ ਨਾ ਸਾਨੂੰ ਮਿਲ ਕੇ ਗਈ।
ਭੈਣ ਜੀ ਸਾਰੇ ਕੰਮ ਇੱਥੇ ਕਰਕੇ ਗਈ ਆ, ਮੈਨੂੰ ਕਿਹੜਾ ਉਹਨੇ ਦੱਸਿਆ ਸੀ।
ਭੈਣ ਜੀ ਆਹ ਕੀ ਗੱਲ, ਇੱਕੋ ਹੀ ਇਲਜ਼ਾਮ ਸਾਡੇ ਤੇ ਲਾਈ ਜਾਂਦੇ ਜੇ।
ਤੁਹਾਂ ਕੋਹ ਨਾ ਕੋਹ ਨੂੰ ਆਖਿਆ ਤੇ ਉਹ ਫੋਨ ਕਰਦੀ ਰਹੀ ਤੇ ਉੱਥੇ ਬਾਹਰ ਕੰਮ ਬਣਾ ਲਿਆ ਉਹਨੇ।
ਤੇ ਮਾਸੀ ਜੀ ਉਹਦੇ ਨੂੰ ਮਿਲ ਕੇ ਵੀ ਨਹੀਂ ਗਈ ਦੀਦੀ ਜਾਣ ਲੱਗਿਆ।
ਆਹੋ।
ਮੈਂ ਆਖਿਆ ਮਿਲਿਆ, ਉਹ ਆਂਦੀ ਮੈਂ ਉੱਥੇ ਰਹਿ ਆਈ ਆ।
ਫਿਰ ਕੀ ਗੱਲ ਹੋਈ ਫਿਰ?
ਰਹਿ ਹੀ ਆ ਸੁਖਵਿੰਦਰ।
ਤੇ ਰਹਿ ਕੇ ਤਾਂ ਉੱਦਾਂ ਹੀ ਗਈ ਹਾਂ ਕਿ ਮੈਂ ਵੀ ਆਉਂਦੀ ਰਹੀ ਹਾਂ, ਉਹ ਤਾਂ ਕਹਿੰਦੀ ਮੈਂ ਉੱਦਾਂ ਹੀ ਰਹਿਣ ਵਾਸਤੇ ਆਈ ਹਾਂ।
ਉਹਨੂੰ ਫਿਰ ਪਤਾ ਵਿਚਾਰੇ ਦੀ ਮਾਂ ਨੂੰ ਪਤਾ ਹੋਊਗਾ ਵੀ ਬਾਹਰ ਦਾ ਕੰਮ ਬਣ ਡਿਆ, ਉਹ ਤਾਂ ਹੀ ਰਹਿ ਕੇ ਗਈ ਹੈ।
ਸੁਖਵਿੰਦਰ, ਜਦੋਂ ਤੋਰੀ ਸੀ ਤੇ ਤੂੰ ਆਈ ਹਾਂ।
ਤੁਹਾਨੂੰ ਆਹੋ, ਤੇ ਮੈਂ ਤੇ ਇੱਥੇ ਹੀ ਹਾਂ ਉਦੋਂ, ਮੇਰੇ ਹੁੰਦੇ ਗਈ ਹੋ।
ਗਈ ਸੀ ਤੁਹਾਡੇ ਹੁੰਦਿਆਂ ਹੋਊਗੀ, ਪਰ ਉਹ ਚਲ ਗਈ ਆ ਬਾਹਰ।
ਹਾਂਜੀ, ਬਾਹਰ ਚਲ ਗਈ, ਤੁਹਾਨੂੰ ਤਾਂ ਬਵੇਰਾ ਦੱਸਿਆ ਵੀ ਨਹੀਂ ਨਾ ਕੋਈ ਪਤਾ ਨਾ ਉਹਨੇ ਸਾਨੂੰ ਇੱਥੇ ਵੀ ਨੀ ਸਾਡੇ ਨਾਲ ਗੱਲ ਕੀਤੀ। ਚਲੋ ਮੈਂ ਆਉਂਦੀ ਰਹੀ, ਮੇਰੇ ਨਾਲ ਹਰ ਕੇ ਗੱਲ ਕਰਦੀ ਰਹੀ ਆ। ਚਲੋ ਮੈਂ ਇਹਨਾਂ ਦਾ ਤਾਂ ਨਹੀਂ ਕਰਦੀ, ਮੇਰੇ ਨਾਲ ਹਰ ਕੇ ਗੱਲ ਕਰਦੀ ਰਹੀ, ਮੈਨੂੰ ਵੀ ਨੀ ਉਹਨੇ ਕਿਹਾ।
ਭੈਣ ਜੀ ਤੁਹਾਨੂੰ ਨਾ ਦੱਸਿਆ ਹੋਊਗਾ, ਇਹਨੂੰ ਪਤਾ ਵਾ, ਇਹਨਾਂ ਹੀ ਗੱਲਾਂ ਕਰਾਈਆਂ ਵਾ।
ਪਰ ਮਨਜੀਤ
ਹਾਏ ਭੈਣ ਜੀ, ਇੱਕੋ ਹੀ ਗੱਲ ਕਰੀ ਜਾਂਦੀ, ਤੁਹਾਨੂੰ ਪਤਾ ਤੁਹਾਨੂੰ ਪਤਾ, ਸਾਨੂੰ ਕਾਹਦਾ ਪਤਾ?
ਆਹੋ
ਪਤਾ ਹੁੰਦਾ ਸੁਖਵਿੰਦਰ ਤੇ ਮੈਂ ਕਿਉਂ ਬਾਰ-ਬਾਰ ਪੁੱਛਦੀ?
ਚੱਲ ਮੈਂ ਚੱਲ ਛੱਡੋ ਚਾਚੀ।
ਚੱਲ ਕੋਈ ਨਹੀਂ, ਚਲੋ ਚਲੇਗੀ, ਕੋਈ ਗੱਲ ਨਹੀਂ, ਆਪਣੇ ਆਦਮੀ ਕੋ ਗਈ ਹੈ, ਕੋਈ ਗੱਲ ਨਹੀਂ, ਫਿਰ ਕੀ ਹੈ, ਖੁਸ਼ੀ ਦਾ ਵੀ ਕੰਮ ਆ, ਕੋਈ ਗੱਲ ਨਹੀਂ, ਬੱਚੇ ਉੱਥੇ ਪੜ੍ਹਨਗੇ ਲਿਖਣਗੇ, ਦੋਵੇਂ ਜੀ ਅ, ਰਹਿਣਗੇ ਇਕੱਠੇ, ਕੋਈ ਗੱਲ ਨਹੀਂ। ਤੇ ਤੁਸੀਂ ਏਦਾਂ ਕਰੋ, ਪਹਿਲਾਂ ਚਾਹ ਬਣਾਓ, ਫਿਰ ਬਾਕੀ ਗੱਲਾਂ ਬਾਅਦ ਚ ਕਰਦੇ ਆ।
ਪਰ ਮੇਰਾ ਤਾਂ ਕੱਲੀ ਦਾ ਨਹੀਂ ਨਾ ਦਿਲ ਲੱਗਦਾ।
ਕੋਈ ਗੱਲ ਨਹੀਂ, ਤੁਹਾਡਾ ਵੀ ਆਪੇ ਹੋ ਜਾਊਗਾ ਸੈੱਟ।
ਚਲੋ ਮਾਸੀ ਜੀ, ਵਧਾਈ ਹੋਵੇ ਫਿਰ ਤੇ ਤੁਹਾਨੂੰ ਬਹੁਤ।
ਫਿਰ ਤਾਂ ਤੁਹਾਨੂੰ ਵਧਾਈਆਂ ਅਗਰ ਤੁਸੀਂ ਖੁਸ਼ ਹੋਵੋਗੇ, ਤੁਹਾਡੀ ਪੋਤੀ ਬਾਹਰ ਗਈ, ਤੁਹਾਡੀ ਨੂੰਹ ਬਾਹਰ ਗਈ।
ਤੁਹਾਨੂੰ ਵਧਾਈਆਂ, ਪਰ ਪਰ ਤੁਹਾਡੀ ਧੀ ਤੁਹਾਨੂੰ ਤਾਂ ਦੱਸਣਾ ਚਾਹੀਦਾ ਸੀ ਨਾ, ਤੁਹਾਨੂੰ ਦੱਸਦੀ।
ਪਰ ਜੇ ਹਾਂ ਹਾਂ ਹਾਂ, ਪਰ ਇੰਨੀ ਗਲਤੀ ਹੋ ਗਈ, ਚਲੋ ਸਾਨੂੰ ਦੱਸ ਕੇ ਨਹੀਂ ਗਈ ਹੈਗੀ ਹਨਾ।
ਹਾਂਜੀ ਚਾਚੀ ਜੀ।
ਆਹੋ,
ਮੈਂ ਤਾਂ ਉਦੋਂ ਹੀ ਆਖਿਆ, ਮੈਂ ਫੋਨ ਕਰ ਲਾ, ਅਏ ਮੈਂ ਉੱਥੇ ਰਹਿ ਆਈ ਆ, ਮੈਂ ਮਿਲ ਆਈ ਆ, ਮੈਨੂੰ ਹੁਣ ਕੀ ਪਤਾ ਕੀ ਬਣਦਾ ਸੀ।
ਪਰ ਚਲੋ ਇਹ ਤਾਂ ਹੁਣ ਸਾਨੂੰ ਤੇ ਮੈਨੂੰ ਵੀ ਨਹੀਂ ਪਤਾ, ਤੁਹਾਨੂੰ ਪਤਾ ਮੈਂ ਵੀ ਆਉਂਦੀ ਹਾਂ ਉੱਧਰ ਜਿੱਧਰ ਗਈ ਨਾ, ਮੇਰੇ ਉਹ ਹੁੰਦਿਆਂ ਗਈ, ਮੈਂ ਸਗੋਂ ਰੋਕਦੀ, ਮੈਂ ਰੁਕ ਜਾ, ਕਹਿੰਦੀ ਨਹੀਂ ਇਹ ਚਾਚੀ ਮੈਂ ਜਾਣਾ ਵਾ, ਕੁੜੀਆਂ ਵਾ, ਉਹ ਵਜੇ ਆ, ਤਾਂ ਇਹ ਆਖਿਆ ਚਲੋ ਫਿਰ ਠੀਕ ਆ।
ਉਹ ਫਿਰ ਲੀੜਾ ਲੱਤਾ ਬਣਾਉਣਾ ਸੀ ਉਹਨੇ, ਕਰਨਾ ਸੀ, ਉਹ ਤਾਂ ਤਾਂ ਚਲ ਗਈ।
ਪਰ ਸਾਨੂੰ ਨਹੀਂ ਭੇਜ ਦਿੱਤਾ ਹੈਗਾ, ਮੇਰੇ ਸਾਹਮਣੇ ਭੈਣ ਜੀ ਮੇਰੇ ਸਾਹਮਣੇ ਹੀ।
ਮੈਨੂੰ ਕਦੋਂ ਭੇਜ ਦਿੱਤਾ, ਮੈਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਉਹਨੇ ਆਖਿਆ ਵੀ ਲੀੜੇ ਬਣਾਉਣੇ ਆ।
ਹਾਂ ਹਾਂ, ਤੇ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਵਧੀਆ ਵਾ ਕਿ ਆਪਣੇ ਆਦਮੀ ਕੋ ਗਈ ਵਾ, ਖੁਸ਼ੀ ਦਾ ਕੰਮ ਆ ਸਗੋਂ ਤੁਸੀਂ ਤੇ ਆਹੋ ਤੁਸੀਂ ਸਗੋਂ ਖੁਸ਼ ਹੋਵੋ, ਮੁੜ ਕੇ ਤੁਹਾਡਾ ਵੀ ਬਣ ਜਾਊਗਾ ਕਿ।
ਹੈ ਤੇ ਚੱਲ ਵਧੀਆ ਵਾ, ਪਰ ਘਰ ਘਰ ਰੌਣਕ ਤੇ ਹੈ ਨਹੀਂ ਨਾ।
ਚਲੋ ਰੌਣਕ ਤੇ ਉਹ ਤੇ ਮੈਂ ਮੰਨਦੀ, ਪਰ ਹੁਣ ਤੁਹਾਨੂੰ ਪਤਾ ਹੀ ਹੈ ਬੱਚਿਆਂ ਦਾ ਵੀ ਸੋਚਣਾ ਪੈਂਦਾ ਵਾ।
ਹਾਏ ਮੇਰੀ ਕੁੜੀ ਦੀ ਗੱਲ ਕਰ, ਕਿਤੇ ਇੱਥੇ ਇੰਨੇ ਦਿਨ ਰਹੀ ਆ, ਕਿਤੇ ਦੱਸਿਆ ਤੱਕ ਨਹੀਂ ਮੈਨੂੰ ਵੀ ਮਾਂ ਆਹ ਗੱਲ ਵਾ। ਤੂੰ ਸਾਰੇ ਇਲਜ਼ਾਮ ਮੇਰੇ ਸਿਰ ਤੇ ਮੜ ਗਈ ਆ। ਤੂੰ ਜਾਣ ਲੱਗੀ ਕਿਤੇ ਮਿਲ ਵੀ ਜਾਂਦੀ ਓ ਮੈਨੂੰ। ਪਰਦੇਸਾਂ ਦੇ ਕਿਤੇ ਵਿਛੋੜੇ ਅੱਜੇ ਆ ਜਾਣਾ, ਕਿਤੇ ਸਾਲਾਂ ਬੱਧੀ ਆਉਣਾ ਵਾ। ਜੇ ਆਪ ਨਹੀਂ ਆਉਣਾ ਤੇ ਕੁੜੀਆਂ ਹੀ ਮਿਲਾ ਜਾਂਦੀਆਂ ਮੈਨੂੰ, ਚਾਹੇ ਮੈਨੂੰ ਫੋਨ ਕਰ ਦਿੰਦੀ ਓ, ਮੈਂ ਹੀ ਆ ਜਾਂਦੀ। ਇੱਕ ਆਹ ਵਾ ਛੱਤੀ ਗੱਲਾਂ ਆਣ ਕੇ ਸੁਣਾਤੀਆਂ ਵਾ। ਜੇ ਆਉਣਾ ਸੀ ਤੇ ਫੋਨ ਕਰਕੇ ਆਉਂਦੀ ਨਾ, ਕੁਛ ਘਰ ਹੈਗਾ ਵਾ ਚਾਹ ਪਾਣੀ ਲਈ, ਗੱਲਾਂ ਕਰਨੀਆਂ ਮੁੜ ਕੇ ਜਾ ਕੇ ਵੀ ਚਾਹ ਫੋਕੀ ਦੇਤੀ ਆ। ਹੁਣ ਕਰਾਂ ਵੀ ਕੀ?
ਭੈਣ ਜੀ, ਹੈਪੀ ਦਾ ਵੀ ਕੰਮ ਬਣ ਗਿਆ ਬਾਹਰ ਦਾ, ਤੁਹਾਨੂੰ ਵਧਾਈਆਂ।
ਹਾਂਜੀ, ਚਲੋ ਵਧੀਆ, ਵਧਾਈ ਹੋਵੇ।
ਹਾਂ, ਆਪਾਂ ਸਟੱਡੀ ਫੇਸ ਤੇ ਜਾਣਾ ਕੈਨੇਡਾ।
ਹੁਣ ਕਿੱਥੇ ਜਾਣਾ ਉਹਨੇ? ਅੱਛਾ ਅੱਛਾ, ਹਾਂ।
ਆ ਲਓ ਭੈਣ ਜੀ ਚਾਹ।
ਚਾਹ ਪੀ ਲਓ, ਮੈਨੂੰ ਤਾਂ ਥੋੜੀ ਦੋ। ਹਾਂ
ਥੋੜੀ ਆ ਇਹ, ਕਿੰਨੀ ਕੁ ਲੈ ਸੁੱਖ ਪੁੱਤ, ਚਾਹ ਲੈ ਜਾ ਤੇ ਅੰਦਰ ਚੱਲ ਜਾ, ਲੰਮੇ ਪੈ ਜਾ ਜਾ ਕੇ। ਚਲੋ ਜਾ ਮੇਰੀ ਧੀ, ਉੱਠ ਜਾ।
ਆਹ ਜਾ ਪੁੱਤ, ਚਲ ਜਾ, ਜਾ ਉੱਠ।
ਕਿਉਂ ਇੱਥੇ ਰਹਿਣ ਤੋਂ ਬੈਠੀ ਕਿ
ਕੋਈ ਨਹੀਂ, ਓਦਾਂ ਹੀ ਠੀਕ ਨਹੀਂ ਆ ਤੇ ਮੁੜ ਕੇ ਜ਼ਿਆਦਾ ਚਿਰ ਬਹਿ ਰਿਹਾ ਚੱਕਰ ਆਉਣ ਡੈ ਪੈਂਦੇ ਉਹਨੂੰ।
ਨਹੀਂ ਨਹੀਂ ਕੋਈ ਨਹੀਂ, ਇਹ ਨਾ ਠੀਕ ਨਹੀਂ ਹੈਗੀ ਥੋੜੀ ਜਿਹੀ, ਫਿਰ ਚੱਕਰ ਚ ਆਉਣ ਲੱਗ ਪੈਂਦੇ ਆ।
ਕੀ ਗੱਲ, ਠੀਕ ਕਿਉਂ ਨਹੀਂ?
ਓਦਾਂ ਹੀ ਆ, ਬੁਖਾਰ ਬਖੂਰ ਚੜਦਾ ਵਾ ਤੇ ਉਹਨਾਂ ਕਮਜ਼ੋਰੀ ਹੋਈ ਆ।
ਆਹੋ ਜਾ ਮੇਰਾ ਪਤਾ।
ਦਵਾਈ ਲਈ ਆ?
ਆਹੋ, ਲਈ ਦਵਾਈ।
ਹਾਂਜੀ ਹਾਂਜੀ।